ਅੱਜ ਖਬਰ ਦਾ ਪਤਾ ਲੱਗਿਆ ਕਿ ਬਹੁਤ ਹੀ ਰਿਸਪੈਕਟਡ ਆਦਰਯੋਗ ਡਾਕਟਰ ਬੀ ਆਰ ਅੰਬੀਦ ਕਰਜੀ ਦੇ ਬੁੱਤ ਦਾ ਜਿਹੜਾ ਹੈ ਉਹ ਨੁਕਸਾਨ ਕੀਤਾ ਹੈ ਸ੍ਰੀ ਅਮਰ ਸਰਸਾਦ ਦੇ ਧਰਤੀ ਦੇ ਉੱਤੇ ਜਿਨੇ ਵੀ ਕੀਤਾ ਤੇ ਜਿਨੇ ਵੀ ਕਰਵਾਇਆ ਬਿਹੱਦ ਸ਼ਰਮਨਾਕ ਗੱਲ ਹੈ ਬਿਹੱਦ ਨਿੰਦਨਯੋਗ ਹੈ ਤੇ ਨਾਲ ਹੀ ਇਹ ਵੀ ਨਿੰਦਨਯੋਗ ਹੈ ਕਿ ਇੱਕ ਕਿਸੇ ਨੇਤਾ ਵੱਲੋਂ ਇਸ ਘਟਨਾ ਦੀ ਨਿੰਦਿਆ ਕਰਦੇ ਆ ਇਹ ਕਿਹਾ ਕਿ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਜੀ ਦੀ ਪ੍ਰੈਸ਼ਰ ਦੇ ਵਿੱਚ ਜਾਂ ਗਲਿਆਰੇ ਦੇ ਵਿੱਚ ਇੱਕ ਘਟਨਾ ਵਾਪਰੀ ਹੈ। ਦਤ ਕਿ ਅਜਿਹੀ ਗੱਲ ਨਹੀਂ ਹੈ। ਇੱਕ ਘਟਨਾ ਸ਼ਹਿਰ ਦੇ ਵਿੱਚ ਵਾਪਰੀ ਹੈ। ਛਿਤੀ ਦੇ ਵਿੱਚ ਵਾਪਰੀ ਹੈ। ਤੇ ਇਸ ਤਰ੍ਹਾਂ ਦੇ ਜਿਹੜੇ ਬਿਆਨ ਹੈ ਉਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸਿੱਖ ਸੰਸਥਾਵਾਂ, ਸਿੱਖ ਧਾਰਮਿਕ ਸਥਾਨਾਂ ਜਾਂ ਸਿੱਖਾਂ ਦੇ ਪ੍ਰਤੀ ਨਫ਼ਰਤ ਪੈਦਾ ਕਰਨ ਦਾ ਸਬਬ ਬਣਦੇ ਆ। ਅਸੀਂ ਪਿਛਲੇ ਕੁਝ ਸਾਲਾਂ ਤੋਂ ਦੇਖ ਰਹੇ ਹਾਂ ਦੁਨੀਆ ਦੀ ਗੱਲ ਛੱਡੀ ਹੈ ਖਾਸ ਤੌਰ ਤੇ ਭਾਰਤ ਦੀ ਰਾਜਨੀਤੀ ਜਿਹੜੀ ਹੈ ਬੜੀ ਗੰਧਲੀ ਹੋ ਚੁੱਕੀ ਹੈ ਰਾਜਨੀਤੀ ਕੋਈ ਮਾਰੀ ਨਹੀਂ ਹੈ ਮੇਰੀ ਬੜਾ ਪਵਿੱਤਰ ਸ਼ਬਦ ਹੈ ਪਰ ਜਦੋਂ ਰਾਜਨੀਤੀ ਦੇ ਵਿੱਚ ਗਲਤ ਅੰਸਰ ਸ਼ਾਮਲ ਹੋ ਜਾਂਦੇ ਹੈ ਉਦੋਂ ਰਾਜਨੀਤੀ ਜਿਹੜੀ ਹੈ ਉਹ ਗਰਕ ਨੇ ਸ਼ੁਰੂ ਹੋ ਜਾਂਦੀ ਹੈ ਕੱਲੀ ਰਾਜਨੀਤੀ ਕਿਉਂ ਜੇ ਕਿਸੇ ਵੀ ਸਮਾਜਿਕ ਆਰਗੇਨਾਈਜੇਸ਼ਨਸ ਦੇ ਵਿੱਚ ਜਾਂ ਕਿਸੇ ਧਾਰਮਿਕ ਆਰਗੇਨਾਈਜੇਸ਼ਨਸ ਦੇ ਵਿੱਚ ਕਿਸੇ ਸਭਾ ਸੁਸਾਇਟੀ ਦੇ ਵਿੱਚ ਕਿਸੇ ਪਾਰਟੀ ਦੇ ਵਿੱਚ ਜਦੋਂ ਮਾੜੇ ਅਨਸਰ ਦਾਖਲ ਹੋ ਜਾਂਦੇ ਆ ਤੇ ਉਹ ਨੂੰ ਤਬਾਹ ਕਰ ਦਿੰਦੇ ਆ ਭਾਰਤ ਦੇ ਅੰਦਰ ਰਾਜਨੀਤੀ ਦੇ ਵਿੱਚ ਦਾਖਲ ਹੋਏ ਕੁਝ ਅਜਿਹੇ ਗਲਤ ਅੰਸਰ ਜਿਹੜੇ ਰਾਜਨੀਤਿਕ ਆਗੂ ਬਣ ਗਏ ਨੇ ਉਹਨਾਂ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਖਾਸ ਤੌਰ ਦੇ ਉੱਤੇ ਜਾਂ ਮੀਡੀਆ ਦੇ ਰਾਹੀਂ ਜਿਹੜਾ ਹੈ ਉਹ ਇੱਕ ਨਫ਼ਰਤੀ ਪ੍ਰਚਾਰ ਜਿਹੜਾ ਹੈ ਉਹ ਫੁਲਾਇਆ ਜਾ ਰਿਹਾ ਹੈ। ਘੱਟ ਗਿਣਤੀਆਂ ਦੇ ਪ੍ਰਤੀ ਆਦੀਵਾਸੀਆਂ ਦੇ ਪ੍ਰਤੀ ਪਛੜੇ ਵਰਗਾਂ ਦੇ ਪ੍ਰਤੀ ਜਾਂ ਜਿਹੜੀਆਂ ਹੋਰ ਇੱਥੇ ਕੰਮ ਕਰ ਰਹੀਆਂ ਜਿਹੜੀਆਂ ਸੰਸਥਾਵਾਂ ਨੇ ਜਿਹੜੀਆਂ ਆਪਣੇ ਹੱਕਾਂ ਦੀ ਗੱਲ ਕਰਦੀਆਂ ਨੇ ਮਾਨਵ ਅਧਿਕਾਰਾਂ ਦੀ ਗੱਲ ਕਰਦੀਆਂ ਨੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੀਆਂ ਨੇ ਉਹਨਾਂ ਦੇ ਪ੍ਰਤੀ ਉਹਨਾਂ ਦੇ ਨੇਤਾਵਾਂ ਦੇ ਪ੍ਰਤੀ ਨਫ਼ਰਤ ਦੇ ਪ੍ਰਚਾਰ ਜਿਹੜਾ ਤੇ ਬੜੇ ਜ਼ੋਰ ਨਾਲ ਚੱਲ ਰਿਹਾ ਹੈ ਔਰ ਡਾਕਟਰ ਬੀ ਆਰ ਅੰਬੇਦਕਰ ਜੀ ਜੋ ਇੱਕ ਬਹੁਤ ਰਿਸਪੈਕਟਡ ਹਸਤੀ ਨੇ ਭਾਰਤ ਦੇ ਅੰਦਰ ਇਨੀ ਦੁਨੀਆ ਬਰਦੀ ਉਹਨਾਂ ਦੇ ਬੁੱਤ ਦੇ ਨਾਲ ਜਿਹੜਾ ਹੈ ਉਹ ਤੋੜ-ਤਾੜ ਕਰਨੀ ਛੇੜ-ਛਾੜ ਕਰਨੀ ਜਿਹੜਾ ਹੈ ਇਸ ਨਫ਼ਰਤੀ ਪ੍ਰਚਾਰ ਦਾ ਹਿੱਸਾ ਹੈ। ਨਫ਼ਰਤੀ ਪ੍ਰਚਾਰ ਦਾ ਸਿੱਟਾ ਹੈ। ਸ਼ਰਾਰਤੀ ਅੰਸਰਾਂ ਦਾ ਜਿਹੜਾ ਹੈ ਉਹ ਬਹੁਤ ਵੱਡਾ ਇਹਦੇ ਚ ਰੋਲ ਹੈ। ਭਾਵਨਾਵਾਂ ਮਾੜਕਣ ਹਾਲਾਤ ਖਰਾਬ ਹੋਣ ਮੁਲਕ ਦਾ ਜਿਹੜਾ ਹੈ ਉਹ ਭੀੜਾ ਘਰ ਕੋਵੇ ਇਹ ਸਾਰਾ ਕੁਝ ਇਸ ਸੋਚ ਦੇ ਧਰਨੀ ਲੋਕਾਂ ਵੱਲੋਂ ਜਿਹੜਾ ਕਰਵਾਇਆ ਗਿਆ ਇਹ ਕਾਰਾ ਹੈ ਤੇ ਜਿਹੜਾ ਇਹ ਕਹਿਣਾ ਕਿ ਇਹ ਦਰਬਾਰ ਸਾਹਿਬ ਦੇ ਪ੍ਰੇਸ਼ਰ ਦੇ ਵਿੱਚ ਜਾਂ ਦਰਬਾਰ ਸਾਹਿਬ ਦੇ ਗਲਿਆਰੇ ਦੇ ਵਿੱਚ ਇਹ ਘਟਨਾ ਵਾਪਰੀ ਹੈ ਇਹਨੇ ਜਿਹੜੇ ਗੈਰ ਸਿੱਖ ਲੋਕ ਨੇ ਭਾਰਤ ਦੇ ਵਿੱਚ ਵਸਦੇ ਖਾਸ ਤੌਰ ਦੇ ਉੱਤੇ ਜਿਹੜੇ ਅ ਪਛੜੇ ਵਰਗਾਂ ਦੇ ਜਿਹੜੇ ਲੋਕ ਨੇ ਉਹਨਾਂ ਦੇ ਮਨਾਂ ਦੇ ਵਿੱਚ ਜਿਹੜਾ ਇੱਕ ਕਿਸਮ ਦਾ ਸਿੱਖਾਂ ਦੇ ਪ੍ਰਤੀ ਨਫ਼ਰਤ ਭਰਨ ਦਾ ਜਿਹੜਾ ਯਤਨ ਉਹ ਕੀਤਾ ਇਹ ਜਹੀ ਨਹੀਂ ਹੋਣਾ ਚਾਹੀਦਾ ਸਿੱਖ ਫਲਸਫਾ ਕਿਹੜਾ ਫਲਸਫਾ ਹੈ ਜਿਹੜਾ ਹਰ ਇੱਕ ਨੂੰ ਆਪਣੇ ਕਲਾਵੇ ਦੇ ਵਿੱਚ ਲੈਂਦਾ ਤੁਹਾਨੂੰ ਗੁਰੂ ਨਾਨਕ ਸਾਹਿਬ ਨੇ ਤਾਂ ਇਥੋਂ ਤੱਕ ਬਚਨ ਕਹਿ ਦਿੱਤੇ ਕਿੰਨੀ ਚਾ ਅੰਦਰ ਨੀਚ ਜਾਤ ਦੀਤੀ ਹੂੰ ਅਤ ਨੀਚ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਅਸੀਂ ਨੀਵਿਆਂ ਨਾਲ ਸਮਾਜ ਦੇ ਵਿੱਚ ਕੋਈ ਨੀਵਾ ਨਹੀਂ ਹੈ ਸਮਾਜ ਦੇ ਵਿੱਚ ਕੋਈ ਨੀਤ ਨਹੀਂ ਹੈ ਸਮਝੇ ਜ਼ਰੂਰ ਜਾਂਦੇ ਮੰਨੇ ਜ਼ਰੂਰ ਜਾਂਦੇ ਔਰ ਮੰਨੇ ਕਿਹਦੇ ਵੱਲੋਂ ਜਾਂਦੇ ਆ ਸਮਝੇ ਕਿਹਦੇ ਵੱਲੋਂ ਜਾਂਦੇ ਆ ਜਿਨ੍ਹਾਂ ਦੇ ਦਿਮਾਗਾਂ ਦੇ ਵਿੱਚ ਜਾਤੀ ਹੰਕਾਰ ਦਾ ਫਤੂਰ ਭਰਿਆ ਹੋਇਆ ਹੈ ਜਾਦਾ ਹੰਕਾਰ ਜਿਹਨਾਂ ਦੇ ਸਿਰਾਂ ਦੇ ਚੜ ਕੇ ਬੈਠਾ ਹੈ ਮੈਂ ਇੱਕ ਵਾਰੀ ਫੇਰ ਸ੍ਰੀ ਅਮਰਸਰ ਸਾਹਿਬ ਸ਼ਹਿਰ ਦੇ ਅੰਦਰ ਜਿਹੜੀ ਇਹ ਘਟਨਾ ਵਾਪਰੀ ਹੈ ਉਹਦੀ ਪੁਰਦੋਰ ਸ਼ਬਦਾਂ ਦੇ ਵਿੱਚ ਜਿੱਥੇ ਨਿਖੇਧੀ ਕਰਦਾ ਹੈ ਪਰ ਉਥੇ ਸਰਕਾਰ ਨੂੰ ਵੀ ਅਪੀਲ ਕਰਦਾ ਹੈ ਕਿ ਜੇ ਅਜਿਹੀ ਘਟਾਉਣੀ ਹਰਕਤ ਕਰਨ ਵਾਲੇ ਦੋਸ਼ੀਆਂ ਨੂੰ ਜਿਹੜਾ ਹੈ ਉਹ ਜਲਦ ਤੋਂ ਜਲਦ ਪਕੜਿਆ ਜਾਏ ਉਹ ਵਿਹਨ ਕਾਬੂ ਕੀਤਾ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ